ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਮੈਂ ਕਹਾਣੀ ਸੁਣਾਉਣ ਜਾ ਰਿਹਾ ਨਾ, ਉਹ ਕਿਸੇ ਦੀ ਕਲਪਨਾ ਨਹੀਂ, ਕਿਸੇ ਦੀ ਮਨ ਘੜਤ ਨਹੀਂ, ਸੱਚੀ ਕਹਾਣੀ ਹੈ ਕਿਸੇ ਪਿੰਡ ਦੀ। ਕਹਾਣੀ ਸੁਣਾਉਣ ਤੋਂ ਪਹਿਲਾਂ ਤਾਂ ਮੈਂ ਰਿਕੁਐਸਟ ਕਰਨਾ ਚਾਹੁੰਦਾ ਵੀ ਇਹਨੂੰ ਕੋਈ ਵੀ ਬੰਦਾ ਸੀਰੀਅਸ ਨਾ ਲਵੇ, ਵੀ ਜੇ ਤੁਸੀਂ ਇੱਦਾਂ ਦੇ ਕੰਮ ਕਰਦੇ ਆ ਤਾਂ ਸੁਧਰ ਜਾਓ, ਜਾਂ ਮੇਰੀ ਕਹਾਣੀ ਪੂਰੀ ਸੁਣ ਲਓ ਫੇਰ ਸੁਧਰ ਜਾਓ। ਇਹ ਕਹਾਣੀ ਸ਼ੁਰੂ ਹੁੰਦੀ ਕਿਸੇ ਪਿੰਡ ਦੀ। ਆਪਾਂ ਪਿੰਡ ਦਾ ਨਾਮ ਤਾਂ ਨਹੀਂ ਲਵਾਂਗੇ ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿਸੇ ਪਿੰਡ ਨੂੰ ਬਦਨਾਮ ਕੀਤਾ ਜਾਵੇ। ਇਹ ਉੱਥੇ ਦੇ 20 ਤੋਂ 25 ਨੌਜਵਾਨਾਂ ਦੀ ਕਹਾਣੀ ਹੈ, ਜਦੋਂ ਕਿ ਦੋ ਦੋਸਤ ਬਿਮਾਰ ਰਹਿਣਾ ਸ਼ੁਰੂ ਹੋ ਜਾਂਦੇ ਆ। ਉਹਨਾਂ ਨੂੰ ਬੁਖਾਰ ਚੜ੍ਹਨਾ, ਹੱਡ ਭੰਨਣੀ ਲੱਗਣੀ ਅਤੇ ਥਕਾਵਟ ਮਹਿਸੂਸ ਹੋਣੀ। ਉਹ ਆਪਦੇ ਪਿੰਡ ਦੇ ਡਾਕਟਰ ਕੋਲੇ ਜਾਂਦੇ, ਉੱਥੋਂ ਦਵਾਈ ਲੈਂਦੇ ਵੀ ਸਾਨੂੰ ਬੁਖਾਰ ਚੜ੍ਹਦਾ। ਚਲੋ ਜੀ, ਉਹ ਡਾਕਟਰ ਉਹਨਾਂ ਨੂੰ ਦਵਾਈ ਦੇ ਦਿੰਦਾ। ਦਵਾਈ ਦੇਣ ਤੋਂ ਬਾਅਦ ਘਰੇ ਚਲੇ ਜਾਂਦੇ, ਦਵਾਈ ਲੈਂਦੇ ਆ, ਬੁਖਾਰ ਉਤਰ ਜਾਂਦਾ। ਪਰ ਜਦੋਂ ਦਵਾਈ ਦਾ ਅਸਰ ਉਤਰਦਾ, ਨਾਲ ਹੀ ਉਹਨਾਂ ਨੂੰ ਬੁਖਾਰ ਫੇਰ ਚੜ੍ਹ ਜਾਂਦਾ। ਇੱਦਾਂ ਹੀ ਕਰਦੇ ਕਰਦੇ 2 ਤੋਂ 3 ਵੀਕ ਨਿਕਲ ਜਾਂਦੇ ਆ। ਉਹ ਦਵਾਈ ਲਿਆਉਂਦੇ ਆ, ਬਸ ਦਵਾਈ ਲੈਂਦੇ ਆ, ਬੁਖਾਰ ਲਹਿ ਜਾਂਦਾ, ਫਿਰ ਬੁਖਾਰ ਚੜ੍ਹ ਜਾਂਦਾ। ਉਹ ਆਪਦੇ ਪਿੰਡ ਵਾਲੇ ਡਾਕਟਰ ਨੂੰ ਫਿਰ ਜਾਂਦੇ, ਕਹਿੰਦੇ ਵੀ ਯਾਰ ਵੀ ਆਰਾਮ ਨਹੀਂ ਆ ਰਿਹਾ। ਡਾਕਟਰ ਕਹਿੰਦਾ ਵੀ ਤੁਹਾਨੂੰ ਕੋਈ ਬਿਮਾਰੀ ਹੋਰ ਲੱਗਦੀ, ਵੀ ਤੁਸੀਂ ਸਰਕਾਰੀ ਹੋਸਪਿਟਲ 'ਚ ਜਾਓ, ਉੱਥੇ ਜਾ ਕੇ ਆਪਦਾ ਕੋਈ ਚੈੱਕਅਪ ਕਰਾਓ ਭਾਈ, ਵੀ ਤੁਹਾਨੂੰ ਕੁਛ ਤਾਂ ਹੋਰ ਲੱਗਦਾ ਤੁਹਾਡੇ ਅੰਦਰ। ਉਹ ਜੋ ਜਾਂਦੇ ਆ ਸਰਕਾਰੀ ਹੋਸਪਿਟਲ 'ਚ, ਡਾਕਟਰ ਨੂੰ ਮਿਲਦੇ ਆ, ਆਪਦੇ ਲੱਛਣ ਦੱਸਦੇ ਆ। ਉਹ ਕਹਿੰਦਾ ਵੀ ਤੁਹਾਡਾ ਇੱਕ ਟੈਸਟ ਆ, ਉਹ ਕਰਾਉਣਾ ਪੈਣਾ। ਉਹ ਜਦੋਂ ਟੈਸਟ ਕਰਾਉਂਦੇ ਆ, ਰਿਪੋਰਟਾਂ ਸਾਹਮਣੇ ਆਉਂਦੀਆਂ, ਡਾਕਟਰ ਵੀ ਹੱਕਾ ਬੱਕਾ ਰਹਿ ਜਾਂਦਾ ਅਤੇ ਉਹ ਮੁੰਡੇ ਵੀ ਹੱਕੇ ਬੱਕੇ ਰਹਿ ਜਾਂਦੇ, ਕਿਉਂਕਿ ਉਹਨਾਂ ਨੂੰ ਏਡਜ਼ ਹੋ ਚੁੱਕੀ ਹੁੰਦੀ ਹੈ, HIV। ਹੁਣ ਉਸ ਮਾਮਲੇ ਦੇ ਵਿੱਚ ਪੁਲਿਸ ਵੀ ਦਾਖਲ ਕੀਤੀ ਜਾਂਦੀ ਹੈ ਵੀ ਇਹ ਭਾਈ ਕਿੱਦਾਂ ਫੈਲ ਰਹੀ ਆ, ਕਿਉਂਕਿ ਏਡਜ਼ ਕੋਈ ਉੱਦਾਂ ਬਿਮਾਰੀ ਨਹੀਂ ਹੈਗੀ, ਬਹੁਤ ਵੱਡੀ ਨਾਮੁਰਾਦ ਬਿਮਾਰੀ ਹੈ ਜਿਹੜੀ ਕਦੇ ਪਿੱਛਾ ਨਹੀਂ ਛੱਡਦੀ। ਚਲੋ ਜੀ, ਪੁਲਿਸ ਆਉਂਦੀ, ਉਹ ਮੁੰਡਿਆਂ ਨੂੰ ਪੁੱਛਦੀ ਹੈ ਵੀ ਇਹ ਕਿੱਦਾਂ ਹੋਇਆ। ਫਿਰ ਉਹ ਦੱਸਦੇ ਵੀ ਅਸੀਂ ਦੋਨੇ ਨਹੀਂ, ਇਹਦੇ 'ਚ ਤਾਂ ਵੀ 30 ਤੋਂ 35 ਜਾਣੇ ਜਾਂ 25 ਜਾਣੇ ਸਾਡੇ ਪਿੰਡ ਦੇ, ਵੀ ਉਹਦੇ 'ਚੋਂ 8-10 ਤਾਂ ਸਾਡੇ ਪਿੰਡ ਦੇ ਬਜ਼ੁਰਗ ਹੀ ਆ, ਸਿਆਣੇ ਬਿਆਣੇ। ਫਿਰ ਇਹ ਜੋ ਸਿਆਣੇ ਬਿਆਣੇ ਬਜ਼ੁਰਗਾਂ ਨੂੰ ਪਹਿਲਾਂ ਤਾਂ ਸ਼ਰਮ ਆਉਣੀ ਚਾਹੀਦੀ ਆ ਵੀ ਤੁਸੀਂ ਆਪਦੀਆਂ ਪਿੰਡ ਦੀਆਂ ਧੀਆਂ ਭੈਣਾਂ ਦੇ ਨਾਲ ਤੁਹਾਨੂੰ ਹਜੇ ਵੀ ਰੱਜ ਨਹੀਂ ਆਇਆ, ਵਿਆਹੇ ਕਰੇ ਹੋ, ਪੋਤੀਆਂ ਵਾਲੇ ਹੋ, ਪੋਤਿਆਂ ਵਾਲੇ ਹੋ, ਦੋਹਤਿਆਂ ਵਾਲੇ ਹੋ, ਸ਼ਰਮ ਮੰਨੋ, ਹਜੇ ਵੀ ਸੁਧਰ ਜਾਓ। ਜਦੋਂ ਫਿਰ ਉਹ ਕਹਿੰਦੇ ਵੀ ਇਹ ਵੱਡਾ ਭਾਈ ਜੰਜਾਲ ਆ, ਫਿਰ ਉਹ ਕਹਿੰਦੇ ਵੀ ਇਹ ਸ਼ੁਰੂ ਕਿੱਦਾਂ ਹੋਇਆ? ਉਹ ਕਹਿੰਦੇ ਵੀ ਕਿਹੜੀ ਕੁੜੀ ਨੇ ਸ਼ੁਰੂ ਕੀਤਾ? ਫਿਰ ਉਹ ਮੁੰਡੇ ਉਸ ਕੁੜੀ ਤੱਕ ਲੈ ਕੇ ਜਾਂਦੇ ਆ। ਜਦੋਂ ਪੁਲਿਸ ਉਹ ਕੁੜੀ ਨੂੰ ਫੜਦੀ ਆ, ਕੁੜੀ ਨੂੰ ਫੜਨ ਤੋਂ ਬਾਅਦ ਉਹ ਪੁੱਛਦੇ ਵੀ ਭਾਈ ਵੀ ਇਹ ਸਾਰਾ ਕਿਵੇਂ ਹੋ ਰਿਹਾ, ਵੀ ਕਿਵੇਂ? ਉਹ ਕਹਿੰਦੀ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਮੈਨੂੰ ਇਹ ਬਿਮਾਰੀ ਆ। ਜਦੋਂ ਉਹਦਾ ਟੈਸਟ ਕਰਾਇਆ ਜਾਂਦਾ, ਉਹ ਵੀ ਪੋਜ਼ੀਟਿਵ ਆਉਂਦੀ ਆ। ਜਦੋਂ ਆਉਂਦੀ ਆ ਤੇ ਉਹ ਕੀ ਕਰਦੇ ਆ ਭਾਈ ਵੀ ਉਹ ਕੁੜੀ ਨੂੰ ਪੁਲਿਸ ਵਾਲੇ ਥਾਣੇ ਲਿਆ ਕੇ ਪੁੱਛਦੇ ਆ, ਭਾਈ ਵੀ ਇਹ ਸਾਰਾ ਕਿਵੇਂ ਹੋ ਰਿਹਾ, ਸਾਨੂੰ ਦੱਸ। ਉਹ ਕਹਿੰਦੀ ਵੀ ਮੈਂ ਸੀਗੀ ਗਰੀਬ ਘਰੋਂ, ਜਦੋਂ ਮੈਂ ਸਕੂਲ ਵਗੈਰਾ ਜਾਂਦੀ ਸੀ ਜਾਂ ਕਾਲਜ ਵਗੈਰਾ ਜਾਂਦੀ ਸੀਗੀ, ਉੱਥੇ ਮੁੰਡੇ ਮੈਨੂੰ ਗਲਤ ਸੰਗਤ 'ਚ ਲੈ ਗਏ, ਮੈਨੂੰ ਉਹਨਾਂ ਨੇ ਨਸ਼ਾ ਪੱਤਾ ਕਰਾਉਣਾ ਸ਼ੁਰੂ ਕਰਤਾ। ਨਸ਼ਾ ਪੱਤਾ ਕਰਾਉਣ ਤੋਂ ਬਾਅਦ ਉਹ ਮੇਰੇ ਨਾਲ ਸੰਬੰਧ ਬਣਾਉਂਦੇ ਸੀ, ਮੈਨੂੰ ਨਸ਼ਾ ਪੱਤਾ ਦੇ ਦਿੰਦੇ ਸੀ। ਚਲੋ ਇੱਥੋਂ ਤੱਕ ਤਾਂ ਚੱਲਦਾ ਰਿਹਾ। ਕਹਿੰਦੀ ਫਿਰ ਉਹਨਾਂ ਨੇ ਮੇਰਾ ਛੱਡਤਾ ਖਹਿੜਾ।
ਮੈਨੂੰ ਨਸ਼ੇ ਪੱਤੇ ਦੀ ਤੋੜ ਲੱਗਦੀ ਸੀ, ਫਿਰ ਮੈਂ ਨਸ਼ੇ ਪੱਤੇ ਦੀ ਤੋੜ ਲਈ ਕਿਸੇ ਨਾਲ ਵੀ ਸੰਬੰਧ ਬਣਾਉਂਦੀ ਸੀ, ਅਗਲੇ ਤੋਂ 100-150 ਰੁਪਈਆ ਲੈਂਦੀ ਸੀ, ਆਪਦਾ ਨਸ਼ਾ ਪੱਤਾ ਪੂਰਾ ਕਰਦੀ ਸੀ। ਹੁਣ ਉਹਨਾਂ ਜਿਹੜੇ ਬੰਦੇ ਉਹਦੇ ਕੋਲ ਆਉਂਦੇ ਸੀ, ਉਹਨਾਂ 'ਚੋਂ ਵੀ ਕਿਸੇ ਨੂੰ ਏਡਜ਼ ਹੋ ਸਕਦੀ ਅਤੇ ਉਹ ਕੁੜੀ ਨੂੰ ਹੋ ਗਈ ਅੱਗੇ। ਹੁਣ ਜਦੋਂ ਇੱਦਾਂ ਹੀ ਫਿਰ ਉਹ ਕੁੜੀ ਪਿੰਡ ਵਾਲੇ ਮੁੰਡਿਆਂ ਤੋਂ ਬਸ ਪੈਸੇ ਲੈਂਦੀ, ਸੰਬੰਧ ਬਣਾਉਂਦੀ, ਏਡਜ਼ ਵੰਡ ਦਿੰਦੀ ਅਤੇ ਆਪਦਾ ਨਸ਼ਾ ਪੱਤਾ ਪੂਰਾ ਕਰਦੀ। ਹੁਣ ਦੋ ਨੰਬਰ ਜਿਹੜੇ ਸਿਆਣੇ ਬਿਆਣੇ ਬੰਦੇ ਉਹਦੇ ਕੋਲ ਜਾਂਦੇ ਸੀ, ਸ਼ਰਮ ਮੰਨਦੇ ਪਹਿਲਾਂ ਤਾਂ ਇਸ ਗੱਲ ਦੀ। ਕਿੱਥੇ ਤਾਂ ਤੁਸੀਂ ਉਹ ਧੀ ਧਿਆਣੀ ਨੂੰ ਪੁੱਛਣਾ ਸੀ ਵੀ ਭਾਈ ਤੇਰੀ ਕੀ ਮਜਬੂਰੀ ਆ, ਤੂੰ ਕਿਉਂ ਇਹੋ ਜਿਹੇ ਕੰਮ ਕਰਦੀ ਆ, ਭਾਈ ਤੂੰ ਕਿਉਂ ਨਸ਼ੇ ਪੱਤੇ ਕਰਦੀ ਆ, ਉਹਦਾ ਕੋਈ ਇਲਾਜ ਕਰਾਉਂਦੇ, ਉਹਨੂੰ ਕਿਸੇ ਸੈਂਟਰ ਲੈ ਕੇ ਜਾਂਦੇ। ਪਰ ਨਹੀਂ, ਸਭ ਨੂੰ ਇਹ ਹੁੰਦਾ ਵੀ ਨਿਆਰੇ ਲਓ ਯਾਰ, ਆਪਾਂ ਨੂੰ ਕੀ ਲੋੜ ਆ। ਪਰ ਉਹ ਤੁਹਾਡੀਆਂ ਧੀਆਂ ਭੈਣਾਂ ਵਰਗੀ ਸੀ। ਫਿਰ ਜਦੋਂ ਉਹ ਇੱਦਾਂ ਗੱਲ ਉੱਠਦੀ ਆ ਵੀ ਭਾਈ ਵੀ ਇਹ ਤਾਂ ਵੀ ਬਹੁਤ ਵੱਡਾ ਜੰਜਾਲ ਆ, ਫਿਰ ਜਦੋਂ ਉਹ ਚੈੱਕਅਪ ਕਰਾਉਂਦੇ ਆ, ਸਾਰੇ ਪਿੰਡ 'ਚ ਗੱਲ ਉੱਡ ਜਾਂਦੀ ਵੀ ਏਡਜ਼ ਫੈਲ ਗਿਆ, ਏਡਜ਼ ਫੈਲ ਗਿਆ। ਹੁਣ ਜਦੋਂ ਉਹ ਚੈੱਕਅਪ ਕਰਾਉਂਦੇ ਆ, ਬੰਦਿਆਂ ਨੂੰ ਤਾਂ ਚੈੱਕਅਪ 'ਚ ਏਡਜ਼ ਨਿਕਲਦਾ ਹੀ ਨਿਕਲਦਾ, ਅਗਾਂਹ ਉਹਨਾਂ ਦੀਆਂ ਘਰ ਵਾਲੀਆਂ ਨੂੰ ਵੀ ਏਡਜ਼ ਨਿਕਲਦਾ, ਕਿਉਂਕਿ ਪਹਿਲਾਂ ਉਹ ਉੱਥੇ ਸੰਬੰਧ ਬਣਾ ਕੇ ਆਉਂਦੇ ਸੀ, ਫਿਰ ਆ ਕੇ ਆਪਦੇ ਘਰ ਵਾਲੀ ਨਾਲ ਸੰਬੰਧ ਬਣਾਉਂਦੇ ਸੀ। ਓਬਵੀਅਸਲੀ ਆ, ਜਦੋਂ ਤੁਸੀਂ ਉੱਥੋਂ ਏਡਜ਼ ਲੈ ਕੇ ਆਏ ਹੋ, ਅਗਾਂਹ ਤੁਹਾਡੇ ਘਰ ਵਾਲੇ ਨੂੰ ਏਡਜ਼ ਹੋਣੀ ਹੋਣੀ ਆ। ਹੁਣ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ ਵੀ ਇਹ ਹੋ ਕੀ ਗਿਆ। ਅਤੇ ਕਈ ਬੰਦੇ ਤਾਂ ਹਜੇ ਡਰਦੇ ਆਪਦਾ ਚੈੱਕਅਪ ਹੀ ਨਹੀਂ ਕਰਾ ਰਹੇ ਵੀ ਅਸੀਂ ਨਹੀਂ ਕਰਾਉਣਾ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਵੀ ਗਏ ਸੀ। ਪਰ ਮੈਂ ਤਾਂ ਕਹਿੰਦਾ ਬਾਈ ਜਿਹੜੇ ਬੰਦੇ ਰਹਿੰਦੇ ਆ, ਚੈੱਕਅਪ ਕਰਾਓ, ਇਹਦਾ ਇਲਾਜ ਕਰਾ ਲਓ, ਬਚ ਜਾਓਗੇ। ਨਹੀਂ ਤੁਹਾਡੇ ਅਗਾਂਹ ਬੱਚੇ ਵੀ ਇਸ ਤਰ੍ਹਾਂ ਜਿਹੜੇ ਹੋਣ ਵਾਲੇ ਬੱਚੇ ਆ ਨਾ, ਉਹਨਾਂ ਨੂੰ ਵੀ ਹੋ ਸਕਦੀ ਆ। ਅਤੇ ਬਾਕੀ ਇਹੋ ਜਿਹੇ ਗੰਦੇ ਕੰਮ ਨਾ ਕਰਿਆ ਕਰੋ, ਵਿਆਹੇ ਵਰੇ ਬੰਦੇ ਹੋ ਕੇ ਜਾਂ ਕੁਆਰੇ ਵੀ ਆ, ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ। ਇੱਥੇ ਕੈਨੇਡਾ ਦੀ ਵੀ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇੱਥੇ ਕੋਈ ਵੈਬਸਾਈਟ ਆ, ਉੱਥੇ ਤੁਸੀਂ ਜਾ ਕੇ ਬੁੱਕ ਕਰ ਸਕਦੇ ਹੋ ਕੁੜੀਆਂ ਨੂੰ, ਕਿਸੇ ਨੂੰ ਵੀ, ਮੁੰਡੇ ਨੂੰ ਵੀ। ਅਤੇ ਉਹ ਕਿਸੇ ਆਪਣੇ ਮੁੰਡੇ ਨੇ ਜਦੋਂ ਕੋਈ ਗੋਰੀ ਜਾਂ ਕਾਲੀ ਬੁੱਕ ਕੀਤੀ, ਬੁੱਕ ਕਰਨ ਤੋਂ ਬਾਅਦ ਉਹ ਉਹਨੂੰ ਹੋਟਲ 'ਚ ਮਿਲੀ। ਹੋਟਲ 'ਚ ਮਿਲਣ ਤੋਂ ਬਾਅਦ ਉਹਨਾਂ ਨੇ ਉੱਥੇ ਰਾਤ ਗੁਜ਼ਾਰੀ। ਰਾਤ ਗੁਜ਼ਾਰਨ ਤੋਂ ਬਾਅਦ ਉਹ ਜਦੋਂ ਗੋਰੀ ਉੱਥੋਂ ਜਾਂਦੀ ਹੈ ਹੋਟਲ 'ਚ, ਉਹਦੇ ਸ਼ੀਸ਼ੇ 'ਤੇ ਇੱਕ ਗੱਲ ਲਿਖ ਕੇ ਜਾਂਦੀ ਹੈ। ਉਹ ਗੱਲ ਪਤਾ ਕੀ ਸੀਗੀ? ਉਹਨੇ ਲਿਖਿਆ ਸੀ, "Welcome to HIV group." ਉਹ ਮੁੰਡਾ ਹੁਣ ਟਰੱਕ ਚਲਾਉਂਦਾ ਸੀਗਾ। ਜਦੋਂ ਉਹਦਾ ਮੈਡੀਕਲ ਹੁੰਦਾ ਇੱਥੇ ਟਰੱਕਾਂ ਵਾਲਿਆਂ ਦਾ, ਮੈਡੀਕਲ ਦੇ ਵਿੱਚ ਉਹਨੂੰ ਬਿਮਾਰੀ ਆ ਗਈ। ਹੁਣ ਉਹਦੇ ਕੋਲ ਜੋਬ ਵੀ ਹੈ ਨਹੀਂ, ਘਰੇ ਵੀ ਬੈਠਾ, ਬਿਮਾਰੀ ਵੀ ਲਵਾ ਲਈ, ਆਪਦੀ ਸਿਹਤ ਵੀ ਗਵਾਈ ਜਾਂਦਾ, ਪੈਸਾ ਵੀ ਗਵਾ ਲਿਆ। ਨਾ ਇੱਦਾਂ ਦੇ ਕੰਮ ਕਰੋ, ਆਪਦੇ ਘਰ ਵਾਲੀਆਂ ਤੱਕ ਸੀਮਤ ਰਹੋ। ਜੇ ਗੰਦ 'ਚ ਮੂੰਹ ਮਾਰਨਾ ਤਾਂ ਮਾਰੀ ਜਾਓ, ਬਾਕੀ ਤੁਸੀਂ ਆਪ ਸਿਆਣੇ ਹੋ। ਧੰਨਵਾਦ।